ਕੀ ਹਾਲ ਚਾਲ ਆ? ਅੱਜ ਆਪਾਂ ਏਅਰਪੋਰਟ ਆ ਵੀਰ ਨੂੰ ਚੜਾਉਣ, ਉਹਨਾਂ ਜਹਾਜ਼ ਨਹੀਂ ਪਾਇਆ, ਕਹਿੰਦਾ ਨਹਾ ਗਿਆ ਪਹਿਲਾਂ।
ਹਾਏ। ਮੋੜਦਾ ਨੂੰ ਫੇਰ ਉਹਨਾਂ ਕਿਹਾ ਵਜਣੇ ਦਾ ਜ਼ਿਆਦਾ ਹੈ ਤਾਂ ਕਰਕੇ। ਬੂਥੀ ਵੇਖ ਕੇ ਮੋੜਦਾ ਉਹਨਾਂ ਨੇ, ਆਂਦੇ ਇਹੋ ਜਿਹਾ ਬਾਂਦਰ।
ਉਹਨਾਂ ਦੀ ਬੂਥੀ ਵੇਖ ਕੇ ਮੋੜਨਾ, ਕਹਿੰਦੇ ਤੂੰ ਟ੍ਰੇਨ ਟਰੂਨ ਤੇ ਜਾ, ਤੇਰੇ ਜਹਾਜ਼ ਨਹੀਂ ਬਣਿਆ।
ਉਹ ਕਹਿੰਦੇ ਆ ਵੀ ਇਹਦੀ ਮੰਮੀ ਨਹੀਂ ਆਈ ਨਾਲ, ਇਹ ਗੱਲ ਬੋਲੀ ਉਹਨਾਂ।
ਕਹਿੰਦੇ ਤੇਰੇ ਲਈ ਜਹਾਜ਼ ਨਹੀਂ ਬਣਿਆ, ਟ੍ਰੇਨ ਟਰੂਨ ਤੇ ਜਾ।
ਉਹ ਕਹਿੰਦੇ ਬੁੱਢੀ ਲਿਆਓ ਇੱਕ।
ਤੇ ਆਹ ਵੀਰ ਹੁਣੀ ਆਪਣੇ ਬਾਹਰੋਂ ਆਏ ਅੱਜ, ਬਹੁਤ ਹੀ ਅੰਗਰੇਜ਼, ਇਹਨਾਂ ਦਾ ਬੈਗ ਹੋਲਡ ਕਰ ਲਿਆ ਸੀ। ਤੇ ਆਹ ਵੀਰ ਹੁਣੀ 4-5 ਦਿਨ ਪਹਿਲਾਂ ਆ ਗਏ ਸੀ, ਬਹੁਤ ਹੀ ਸੋਹਣੇ ਲੱਗ ਰਹੇ ਆ। ਮੈਂ ਤੇ ਇਹਨਾਂ ਨਜ਼ਰ ਨਾ ਲੱਗ ਜੇ, ਕਾਲਾ ਟਿੱਕਾ ਲਾ ਕੇ ਰੱਖੀ ਆ। ਤੇ ਆਹ ਵੀਰ ਨੂੰ ਆਪਾਂ ਬਾਹਰ ਚੜਾਤਾ, ਇਹਦੀਆਂ ਸਟੋਰੀਆਂ ਪੈ ਗਈਆਂ ਤੇ
ਉਹ ਭਰਾਵਾ ਤੁਹਾਡੀ ਵਾਲਾ ਮੇਰੀ ਤੁਰਨਾ ਤੁਰਨਾ ਮੇਰੀ ਬੇਇੱਜ਼ਤੀ
ਉਹਦੀ ਬੇਇੱਜ਼ਤੀ ਹੋ ਰਹੀ ਆ ਵੀਰ ਦੀ। ਮੂੰਹ ਕਰਿਆ ਨੂੰ, ਇਹਨਾਂ ਦੀ ਬੇਇੱਜ਼ਤੀ ਹੋ ਰਹੀ ਆ ਤੇ ਕਰ ਕੌਣ ਰਹੇ ਨੇ?
ਇਹਨਾਂ ਦੀ ਬੇਇੱਜ਼ਤੀ ਹੋ ਰਹੀ ਹੈ।
ਦੇਖ ਲਓ। ਤੇ ਹੁਣ ਆਪਣੀ ਆ ਬਾਈ ਏਅਰਪੋਰਟ ਦੀ ਆਪਾਂ ਚੱਲੇ ਆ, ਇੱਕ ਵਾਰੀ ਟਾਟਾ ਕਰ ਦਈਏ ਏਅਰਪੋਰਟ ਨੂੰ। ਤੇ ਆਪਣੇ ਵੀਰ ਮੱਸੂ ਹੁਣੀ ਨਾਲ ਹੀ ਆ ਰਹੇ, ਜੱਸੂ ਸੌਰੀ, ਮੇਰਾ ਯੱਸੂ ਯੱਸੂ।
ਬਾਏ ਬਾਏ ਮੇਰੇ
ਤੇ ਆ ਆਪਣੇ ਚਾਰ ਵੀਰ ਅੱਗੇ ਅੱਗੇ ਆ ਤੇ ਆ ਦਾਸ ਹੁਣੀ ਆ ਤੇ ਆਪਾਂ ਅੱਗੇ ਅੱਗੇ ਵਿਖਾਈ ਜਾਂਦੇ ਤੁਹਾਨੂੰ।
ਉਹਨਾਂ ਵਿੱਚ ਇੱਕ ਘੋੜਾ ਏ। ਬੂੰਦੀ ਖਾਵਾਂਗੇ ਆਪਾਂ ਹੁਣ।
ਹੁਣ ਆਪਣੇ ਡੇਲੀ college ਦੇ vlog ਵਲੂਗ ਆਇਆ ਕਰਨਗੇ, ਬਹੁਤ ਚਿਰ ਹੋ ਗਿਆ ਆਪਾਂ vlog ਨਹੀਂ ਪਾਏ। ਫੋਨ ਹੁਣ ਆਪਾਂ ਲਿਆ ਬਣਾ, ਤੇ ਤੁਸੀਂ ਟੈਨਸ਼ਨ ਨਾ ਲਿਓ, ਦੱਬ ਕੇ ਸਪੋਰਟ ਪਹਿਲਾਂ ਵਾਂਗੂ ਕਰੋ। Vlog ਇੱਕ ਵਾਰੀ ਆਪਾਂ ਐਂਡ ਕਰਾ ਦਿਆ ਕਰਨੀ ਆ, ਜਿਵੇਂ ਪਹਿਲਾਂ ਤੁਸੀਂ ਪਿਆਰ ਦਿੱਤਾ ਆਪਣੇ ਵਲੌਗਾਂ ਨੂੰ, ਉਸ ਤਰ੍ਹਾਂ ਹੀ ਫੇਰ ਪਿਆਰ ਦਿਓ।
ਪਹਿਲਾਂ ਜਿਸ ਤਰ੍ਹਾਂ ਤੁਸੀਂ ਪਿਆਰ ਦਿੱਤਾ ਆਪਣੇ,
ਤੇ ਆਪਣੇ ਵੀਰ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਓ।
ਲਾਈਕ ਕਮੈਂਟ
ਤੇ ਓਏ ਓਏ, excuse me brother, excuse me, yes yes ਕੀ ਆ।
ਆਲਰਾਈਟ।
ਤੇ ਆ ਆਪਣੀ ਸਾਹਮਣੇ ਯੋਂਗਾ ਖੜਾ, ਇੱਕ ਯੋਂਗਾ ਇੱਧਰ ਖੜਾ ਤੇ ਇੱਕ ਯੋਂਗਾ ਆਹ ਖੜਾ ਹੈ। ਆ ਆਪਣਾ ਯੋਂਗਾ ਹੈ ਤੇ ਯੋਂਗੇ 'ਚ ਬਹਿਣ ਲੱਗੇ ਆਪਾਂ। ਓ ਭਰਾ ਗੱਡੀ ਇੱਧਰ ਹੀ, ਮੂੰਹ ਟੱਡੇ ਕੰਮ ਛੱਡਿਆ ਹੀ, ਤੁਹਾਨੂੰ ਸਾਈਕਲ ਹੀ ਦੇਣਾ ਚਾਹੀਦਾ ਵਾ। ਓ ਬ੍ਰਦਰ ਮਿੱਠੂ, ਮੈਂ ਗੱਡੀ ਯਾਰ ਖੋਲ ਤੇ ਦੋ
ਰਾਈਡ ਕਰਨੀ ਪੈਣੀ ਮੈਨੂੰ ਲੱਗਦਾ।
ਯਾਰ, ਖੁੱਲਣ ਨਹੀਂ ਦਈ। ਤੇ ਨਜ਼ਾਰੇ ਲੈ ਰਹੇ ਆ, ਨਜ਼ਾਰੇ ਆਉਂਦੇ ਆ, ਨਜ਼ਾਰੇ ਜਾਂਦੇ ਆ। ਓਹੋ ਤੂੰ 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 ਤਾਂ ਆਪਾਂ ਦੂਜਾ ਜੌਂਗਾ ਇੱਧਰ ਹੀ, ਮਾਂ ਉਹਨੂੰ ਕਹੀ ਜਾਂਦਾ ਆ ਜੇ ਆਪਣਾ ਦੂਜਾ ਜੌਂਗਾ, ਇਹਦੀ ਡਿੱਗੀ 'ਚ ਆਪਾਂ ਰੱਖ ਰਹੇ ਆ ਬੈਗ।
ਉਹ ਭੂਸਾ ਦੀ ਫੋਟੋ ਖਿੱਚ ਗਈ ਓਏ। ਬੈਗ
ਤੇ ਡਰਾਈਵਰ ਹੋਣੀ ਆ ਕੋਚ ਸਾਹਿਬ ਆਪ ਹੋਏ ਮੂਰੇ।
ਇਹਦੇ ਵਿੱਚ ਫੁੱਲ ਕੈਸ਼ ਭਰੀ।
ਕੋਚ ਸਾਹਿਬ ਮੂੰਹ ਖੋਲ, ਸੀਸਾ ਖੋਲਿਓ। ਐ ਹੈ ਕੋਚ ਸਾਹਿਬ ਉਹਨਾਂ ਦਾ ਮੂੰਹ ਵੇਖੋ, ਪਰਸੋਂ ਦੇ ਨਹਾਤੇ
ਗਾਲਾਂ ਕੱਢਣ ਨਹੀਂ ਰੱਖਿਆ ਵਿੱਚ।
ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਘਰ ਨੂੰ ਨਹੀਂ, ਮਤਲਬ ਕਿ ਇਸ ਤਰ੍ਹਾਂ ਹੀ ਸ਼ਹਿਰ ਹੀ ਚੱਲੇ ਆ, ਅਜੇ ਪਤਾ ਨਹੀਂ ਕਿੱਦਣ ਘਰ ਨੂੰ ਮੁੜਨਾ ਵਾ। ਕੱਲ ਦੇ ਨਿਕਲੇ ਆ, ਫੋਨ ਅੱਜ ਲੈ ਲਿਆ ਆਪਾਂ ਨਵਾਂ। ਤੇ ਵਲੌਗਾਂ ਦੀ ਫੇਰ ਆਪਾਂ ਪਹਿਲਾਂ ਵਾਂਗੂ ਐਂਡ ਕਰਾਉਣੀ ਆ। ਹੁਣ ਥੋੜੀਆਂ ਮੁੱਛਾਂ ਮਾਛਾਂ ਵੀ ਆ ਗਈਆਂ ਆਪਣੇ। ਜਹਾਜ਼ 'ਚ ਬਹਿ ਗਏ ਹੁਣ ਆਪਣੇ ਨਿੱਕੇ ਜਹਾਜ਼ 'ਚ। ਤੇ ਆ ਵੀਰ ਹੋਣਾ ਦਾ ਸਿਰ ਬੌਂਦਲ ਰਿਹਾ ਤੇ ਇਹਨੇ ਕਹਿੰਦੇ ਕਿ ਸੀਸਾ ਖੋਲ ਦੇ, ਸੀਸਾ ਖੋਲ ਦਿੱਤਾ। ਇੰਨਾ ਵਧੀਆ ਏਸੀ ਛੱਡਿਆ ਸੀ ਵਿੱਚ, ਉਧਰ ਚੈੱਕ ਕਰੋ ਏਸੀ ਦੇ ਬਟਨ।
ਲਾਓ ਮੜੀਆਂ ਗਾੜੀਆਂ।
ਬਰਫ਼ ਜੰਮ ਚੱਲੀ ਸੀ।
ਤਾਂ ਮਿਲਦੇ ਆ ਆਪਾਂ ਨਾਲ ਦੀ ਨਾਲ ਅੱਗੇ ਅੱਗੇ ਤੁਰਿਆ।
ਓਏ ਇੱਕ ਮਿੰਟ ਚੁੱਪ ਕਰ ਜੋ ਵੇਲਾ ਤੇ
ਆਪਾਂ ਰਣਜੀਤ ਐਵੀਨਿਊ ਪਹੁੰਚੇ ਆ ਤੇ ਆਪਾਂ ਹੁਣ ਪੱਬ 'ਚ ਜਾਣਾ ਵਾ। ਤੇ ਪੂਰੀ ਰੌਣਕ ਲੱਗੀ ਆ, ਮੁੰਡੇ ਕਹਿੰਦੇ ਜੋਕਰ ਪੱਬ ਚੱਲੀਏ, ਮੈਂ ਕਿਹਾ ਚਲੋ ਆਉਣੇ ਆ। ਤੇ ਆ ਆਪਾਂ ਖਲੋਤੇ ਆ ਤੇ ਯਾਸ ਵੀਰ ਹੁਣੀ ਆਪਣੇ ਨਾਲ ਮੇਰਾ ਬੁੱਗਾ, ਤੇ ਆਪਾਂ ਕੰਮ ਖਿੱਚ ਕੇ ਰੱਖਣਾ ਹੈ। ਤੇ ਵੀਰ ਜੀ ਪਹਿਲਾਂ ਵਾਂਗੂ ਸਪੋਰਟ ਕਰਿਓ ਜਿਵੇਂ ਪਹਿਲਾਂ ਕਰਦੇ ਹੋ ਵਲੌਗਾਂ ਨੂੰ, ਧੰਨਵਾਦ।
ਪੂਰੇ ਆਨੰਦ ਆ ਰਹੇ ਆ।
ਉਹਦੇ ਆਪਣੇ ਵੀਰ ਗੱਡੀ 'ਚ ਬੈਠੇ ਆ ਤੇ ਪੂਰੀ ਰੌਣਕ ਸ਼ੌਣਕ ਲੱਗੀ ਆ। ਗੱਡੀਆਂ ਆ ਰਹੀਆਂ ਨੇ, ਗੱਡੀਆਂ ਜਾ ਰਹੀਆਂ ਨੇ, ਨੱਡੀਆਂ ਵੀ ਆ ਰਹੀਆਂ, ਉਹ ਵੀ ਜਾ ਰਹੀਆਂ। ਤੇ ਇਹ ਗੱਲ ਮੈਂ ਹਾਸੇ ਮਖੌਲ 'ਚ ਕਹਿ ਰਿਹਾ, ਸੀਰੀਅਸ ਨਾ ਲੈ ਜਿਓ। ਤੇ ਪੱਬ 'ਚ ਪਹੁੰਚ ਚੁੱਕੇ ਆਪਾਂ, ਮੈਂ ਵੀ ਪਹੁੰਚ ਚੁੱਕਿਆ ਤੇ ਰਣਜੀਤ ਐਵਨਿਊ 'ਚ ਆਪਾਂ ਪੱਬ 'ਚ ਆਏ ਆ। ਬਹੁਤ ਹੀ ਖੁਸ਼ ਮੁੰਡੇ ਐ, ਸਮਾਈਲ ਚੈੱਕ ਕਰੋ ਇਹਨਾਂ ਦੀ। ਤੇ
ਹਾਂ, ਬਸ ਬਹੁਤ ਸਹੀ।
ਓਏ
ਰਾਸ਼ੀ ਬੱਲੀਏ।
ਤੇ ਇਹ ਰਣਜੀਤ ਐਵਨਿਊ ਆਇਆ, ਆਪਾਂ ਅੱਗੇ ਅੱਗੇ ਵਿਖਾਉਣੇ ਆ ਜੀ। ਹੁਣ ਆਪਾਂ ਜਾਂਦੇ ਘਰੇ ਤੇ ਆਪਾਂ vlog ਦੀ ਸਮਾਪਤੀ ਇੱਥੇ ਕਰਦੇ ਆ। ਤੇ ਇੱਕ ਹੋਰ ਨਵੇਂ ਤੋਂ ਨਵਾਂ vlog ਆਊ ਕੱਲ, ਫੇਰ ਆਪਾਂ ਬਣਾਵਾਂਗੇ khalsa college ਦਾ।
ਆਪਣਾ ਆ ਗਿਆ ਮਹਿਲ, ਆ ਗਏ ਆਪਣੇ ਮਹਿਲ।
ਤੇ ਆਪਣੇ ਹੁਣ ਘਰ ਆ ਗਏ ਆ ਤੇ ਆਪਾਂ ਚਲੋ ਫਿਰ ਠੀਕ ਆ, ਮਿਲਦੇ ਹੁਣ ਅਗਲੇ vlog ਦੇ ਵਿੱਚ। ਸਾਰੇ ਜਾਣੇ ਬਹੁਤ ਬਹੁਤ ਪਿਆਰ ਦਿਓ, ਧੰਨਵਾਦ ਜੀ, ਲਵ you ਦਿਲੋਂ ਤੁਹਾਨੂੰ ਸਾਰਿਆਂ ਨੂੰ।